ਨੇ ਤਾਂ ਸਿੱਖ ਦੇਖਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਲਿਖਦੇ ਨੇ, ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰੋਜੀ ਰਿਹਾ ਕੁਨ ਰਹੀਮ। ਕਹਿੰਦੇ ਐ ਕਮਾਲ ਪ੍ਰਮਾਤਮਾ, ਕਮਾਲ ਹੈ ਤੇਰੀ, ਤੂੰ ਮੈਨੂੰ ਆਪਣੀ ਰਜ਼ਾ ਦੇ ਵਿੱਚ ਰੱਖਿਆ ਹੈ, ਕਮਾਲ ਹੈ। ਅਮਾ ਬਖਸ਼ੋ ਬਖਸ਼ਿੰਦੇ ਓ ਦਸਤਗੀਰ। ਕਹਿੰਦੇ ਤੁਸੀਂ ਦਸਤਗੀਰ ਦਾ ਭਾਵ ਹੁੰਦਾ ਜਿਹੜਾ ਬਾਂਹ ਫੜ ਲਵੇ, ਜਿਹੜਾ ਹੱਥ ਨੂੰ ਫੜ ਕੇ ਸਾਨੂੰ ਦੁੱਖਾਂ ਚੋਂ, ਮੁਸੀਬਤਾਂ ਚੋਂ, ਝਮੇਲਿਆਂ ਦੇ ਵਿੱਚੋਂ ਕੱਢ ਲਵੇ। ਅਮਾ ਬਖਸ਼ ਬਖਸ਼ਿੰਦੇ ਓ ਦਸਤਗੀਰ, ਰਜ਼ਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਕਹਿੰਦੇ ਰਜ਼ਾ ਦੇ ਵਿੱਚ ਰਹਿਣ ਦੀ ਜਾਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ, ਅਕਾਲ ਪੁਰਖ ਤੂੰ ਹੀ ਸਾਨੂੰ ਸਿਖਾਈ ਹੈ ਰਜ਼ਾ ਦੇ ਵਿੱਚ ਰਹਿਣ ਦੀ ਗੱਲ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਸ ਵੇਲੇ ਆਪ ਜੀ ਉੱਥੇ ਬੈਠੇ, ਸਿੱਖ ਸੰਗਤਾਂ ਦਰਸ਼ਨ ਕਰਦੀਆਂ, ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਜਾ ਕੇ ਸਤਿਗੁਰਾਂ ਨੇ ਕਮਰ ਕੱਸਾ ਖੋਲ੍ਹਿਆ, ਉੱਥੇ ਦਮ ਲਿਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਹੜਾ ਦਰਸ਼ਨ ਕਰਦਾ ਨਾ, ਪਤਾ ਕੀ ਹੁੰਦਾ? ਇੱਕ ਕਵੀ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਖੜੇ ਦੀ ਮਹਿਮਾ ਕੀਤੀ ਹੈ। ਉਹ ਕਹਿੰਦਾ ਵੀ ਨੈਣ ਤੋ ਨਸ਼ੀਲੇ ਮਸ਼ਟੀਲੇ ਦੋਊ ਜਾਦੂ ਭਰੇ, ਤਨਕ ਨਿਹਾਰ ਸਭ ਸੁਰਤ ਭੁਲਾਤ ਹੈ। ਕਹਿਣ ਲੱਗੇ ਵੀ ਰੰਕਨ ਪੇ ਦਇਆ ਕਰ ਤਖਤ ਬਿਠਾਤ ਹੈ, ਏਕ ਹਾਥ ਮਾਲਾ ਔਰ ਦੂਸਰੇ ਮੈਂ ਤੇਗ ਸੋਭੈ, ਭਗਤੀ ਔਰ ਬੀਰਤਾ ਵੀ ਗਰਦਨ ਝੁਕਾਤ ਹੈ, ਫਤਿਹ ਝਾੜੇ ਆਂਗਣ। ਕਹਿੰਦੇ ਦੁਨੀਆ ਨੂੰ ਜਿੱਤਣ ਵਾਸਤੇ ਬੰਦਾ ਯਤਨ ਕਰਦਾ, ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰ ਤੇ ਇਹ ਜਿਹੜੀ ਫਤਿਹ ਹੈ ਨਾ, ਇਹ ਝਾੜੂ ਲਾਉਂਦੀ ਹੈ। ਫਤਿਹ ਝਾੜੇ ਆਂਗਣ ਔਰ ਲక్ష్ਮੀ ਦਬਾਏ ਪੱਗ। ਜਿਸ ਮਾਇਆ ਵਾਸਤੇ ਤੁਸੀਂ ਬਹੁਤੇ ਯਤਨ ਕਰਦੇ ਜੇ, ਇਹ ਲక్ష్ਮੀ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਹੈ। ਫਤਿਹ ਝਾੜੇ ਆਂਗਣ ਔਰ ਲక్ష్ਮੀ ਦਬਾਏ ਪੱਗ, ਗੋਬਿੰਦ ਮ੍ਰਿਗਿੰਦ ਗੁਰ ਜੀਤੇ ਨਹੀਂ ਜਾਤ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿੱਖ ਦਰਸ਼ਨ ਕੀਤਾ ਹੈ ਤੇ ਕਹਿੰਦੇ ਪਾਤਸ਼ਾਹ ਆਪ ਜੀ ਜੈਸਾ ਹੋਰ ਕੋਈ ਇਸ ਧਰਤੀ ਤੇ ਦੇਖਿਆ ਹੀ ਨਹੀਂ, ਆਪ ਜੀ ਜੈਸਾ ਹੋਰ ਕੋਈ ਇਸ ਧਰਤੀ ਤੇ ਹੋਇਆ ਹੀ ਨਹੀਂ। ਜਿਹੜਾ ਵੀ ਸਿੱਖ ਦਰਸ਼ਨ ਕਰਦਾ ਨਿਹਾਲ ਹੁੰਦਾ ਹੈ। ਤਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੇ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਹੈ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ।
ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਹੋਇਆ ਤੇ ਨਾ ਹੋਣਾ, ਹੋਇਆ ਤੇ ਨਾ ਹੋਣਾ।
ਹੋਇਆ ਤੇ ਨਾ ਹੋਣਾ।
ਹੋਇਆ ਨਾ ਹੋਣਾ।
ਹੋਇਆ ਤੇ ਨਾ ਹੋਣਾ, ਹੋਇਆ ਤੇ ਨਾ ਹੋਣਾ।
ਓ ਗੁਰੂ ਗੋਬਿੰਦ ਸਿੰਘ ਵਰਗਾ, ਬਾਜਾਂ ਵਾਲੇ ਵਰਗਾ।
ਗੁਰੂ ਗੋਬਿੰਦ ਸਿੰਘ ਵਰਗਾ, ਬਾਜਾਂ ਵਾਲੇ ਵਰਗਾ।
ਗੁਰੂ ਗੋਬਿੰਦ ਸਿੰਘ ਵਰਗਾ, ਬਾਜਾਂ ਵਾਲੇ ਵਰਗਾ।
ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ। ਬਾਜਾਂ ਵਾਲੇ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਕੋਈ ਹੋਇਆ ਤੇ ਨਾ ਹੋਣਾ।
ਬਾਜਾਂ ਵਾਲੇ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ।
ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਜੋ ਮਹਿਮਾ ਹੈ। ਹੁਣ ਉੱਥੇ ਬੇਅੰਤ ਆਉਂਦੇ ਨੇ, ਆ ਕੇ ਸੀਸ ਝੁਕਾਉਂਦੇ ਨੇ। ਕਈਆਂ ਦਾ ਮਨ ਡੋਲਦਾ ਹੈ ਕਿ ਪਾਤਸ਼ਾਹ, ਤੁਸੀਂ ਕਿਰਪਾ ਕੀਤੀ।